ਵੀ ਆਇਆ ਨਹੀਂ ਕਰਦੇ। ਕਈ ਲੋਕ ਇਸ ਦੁਨੀਆ ਤੇ ਆ ਕੇ ਵੀ ਆਇਆ ਨਹੀਂ ਕਰਦੇ, ਕਈ ਲੋਕ ਇਸ ਦੁਨੀਆ ਤੋਂ ਜਾ ਕੇ ਵੀ ਨਹੀਂ ਜਾਇਆ ਕਰਦੇ। ਤਾਲੀ ਹੋਣੀ ਚਾਹੀਦੀ ਆ। ਤਾਂ ਜਦੋਂ ਕੋਈ ਅਫਸਰ ਬ- ਇੱਥੇ ਆਉਂਦੇ ਨੇ ਸਾਡੇ, ਜਦੋਂ ਜਾਂਦੇ ਨੇ ਨਾ, ਤਾਂ ਮੈਨੂੰ ਬੜਾ ਉਹਨਾਂ ਦਾ ਦੁੱਖ ਲੱਗਦਾ ਕਿ ਅੱਛਾ, ਸਾਡਾ ਜਿਹੜਾ ਪ੍ਰਸ਼ਾਸਨ ਦਾ ਇਹ ਇਹ, ਨੇਤਾ ਸੀਗੇ ਸਾਡੇ ਜਾਂ ਡੀਸੀ ਸਾਹਿਬ ਜਾਂ ਐਸਐਸਪੀ ਸਾਹਿਬ, ਜਦੋਂ ਜਾਂਦੇ ਮੈਨੂੰ ਬੜਾ ਦੁੱਖ ਲੱਗਦਾ। ਤਾਂ ਉਸ ਵੇਲੇ ਮੈਂ ਉਹਨਾਂ ਬਾਰੇ ਵੀ ਲਿਖਦਾ ਹੁੰਦਾ। ਮਿੱਤਰਾਨਾ ਜਦੋਂ ਦਾ ਕੂਚ ਕੀਤਾ ਨਹੀਂ, ਦਿਲ ਮਰ ਜਾਣਾ ਲੱਗਦਾ ਏ, ਸੜਕਾਂ ਤੇ ਸੁੰਨੀਆਂ ਹੋਈ ਗਈਆਂ, ਨਵਾਂ ਸ਼ਹਿਰ ਪੁਰਾਣਾ ਲੱਗਦਾ ਏ। ਮੈਨੂੰ ਉਸ ਵੇਲੇ ਪੁਰਾਣਾ ਲੱਗਣ ਲੱਗ ਪੈਂਦਾ। ਤਾਂ ਮੈਂ ਤਿੰਨ ਮਿੰਟ ਲੈਣੇ ਹੁੰਦਾ ਜੀ, ਤੋਂ ਵੱਧ ਨਹੀਂ ਲੈਣੇ ਹੈਗੇ, ਇਹ ਵੀ ਦੱਸ ਦਵਾਂ ਮੈਂ। ਤਾਂ ਮੇਰੇ ਲਈ ਤੁਸੀਂ ਸਾਰੇ ਸਤਿਕਾਰਯੋਗ ਹੋ। ਅੱਜ ਉਹ ਬੱਚੀਆਂ ਆਈਆਂ ਨਾ, ਇਹ ਜਿਨ੍ਹਾਂ ਦੀ ਲੋਹੜੀ ਪੈਣੀ ਆ, ਮੇਰੇ ਖਿਆਲ ਇਹ ਜੋ ਜ਼ਮਾਨਾ ਪਹਿਲਾ ਜ਼ਮਾਨਾ ਸੀ ਨਾ, ਉਸਨੇ ਲੜਕੀਆਂ ਗਿਣਦੀਆਂ ਹੁੰਦੀਆਂ ਸੀ, ਕਿਹਦੇ ਮੁੰਡਾ ਹੋਇਆ, ਹਾਏ ਰੱਬਾ, ਸਰਪੰਚ ਦੇ ਤੇ ਐਤਕੀ ਮੁੰਡਾ ਹੋਵੇ, ਸਾਨੂੰ ਇਕਵੰਜਾ ਸੌ ਮਿਲ ਜਾਣਾ। ਉਸ ਲਈ ਗੀਗਾ ਕਹਿੰਦੇ ਹੁੰਦੇ, ਤੁਹਾਨੂੰ ਪਤਾ ਹੋਣਾ ਵੀ ਗੀਗਾ ਕਿਹਦੇ ਕਿਹਦੇ ਘਰ ਹੈਗਾ। ਜੇ ਕਿਤੇ ਸਰਪੰਚ ਦੇ ਜਾਂ ਹੋਰ ਦੇ ਕੋਈ ਲੜਕੀ ਹੋਵੇ, ਬਸ ਸਾਡਾ ਇਕਵੰਜਾ ਸੌ ਮਰ ਗਿਆ। ਹੁਣ ਤਾਂ ਕਹਿੰਦੇ ਲੜਕੀ ਪੈਦਾ ਹੋਵੇ। ਮੈਂ ਕਹਿੰਦਾ ਵੀ ਪਹਿਲਾਂ ਆਪਣੇ ਘਰ ਨੂੰ ਸੁਧਾਰੋ, ਫਿਰ ਮੁਹੱਲੇ ਨੂੰ, ਫਿਰ ਪਿੰਡ ਨੂੰ, ਫਿਰ ਸ਼ਹਿਰ ਨੂੰ। ਮੈਂ ਆਪਣੇ ਘਰ 'ਚ ਆਪਣੀਆਂ ਬੇਟੀਆਂ ਨੂੰ ਜਿੰਨਾ ਪੜ੍ਹਾਇਆ, ਸ਼ਾਇਦ ਇੱਥੇ ਰਿਕਾਰਡ ਪੈਦਾ ਕੀਤਾ ਮੈਂ ਤਾਂ ਬੱਚਿਆਂ ਨਾਲੋਂ ਜ਼ਿਆਦਾ। ਤੋਂ ਮੈਂ ਜ਼ਿਆਦਾ ਟਾਈਮ ਨਾ ਲੈਂਦਾ ਹੋਇਆ। ਚਾਰ ਦੀਵਾਰੀ ਤੋਂ ਬਾਹਰ ਇਹ ਨਾਰੀ ਦਰਦੀਆ ਸ਼ਕਤੀ ਖਾਸ ਹੈ, ਰੂਪ ਰੱਬ ਦਾ ਤਾਜ ਜੱਗ ਦਾ, ਵਿਦਿਆ ਇਸ ਦੇ ਪਾਸ ਹੈ। ਲੋਹੜੀ ਕੁੜੀਆਂ ਦੀ ਜ਼ੋਰ ਸ਼ੋਰ ਨਾਲ ਪੈਂਦੀ, ਲੋਹੜੀ ਕੁੜੀਆਂ ਦੀ ਜ਼ੋਰ ਸ਼ੋਰ ਨਾਲ ਪੈਂਦੀ। ਕੁੜੀ ਮੁੰਡੇ ਵਿੱਚ ਫਰਕ ਨਹੀਂ ਹੈ, ਕੁੜੀ ਮੁੰਡੇ ਵਿੱਚ ਫਰਕ ਨਹੀਂ ਹੈ, ਸਾਰੀ ਦੁਨੀਆ ਕਹਿੰਦੀ। ਲੋਹੜੀ ਕੁੜੀਆਂ ਦੀ ਜ਼ੋਰ ਸ਼ੋਰ ਨਾਲ ਪੈਂਦੀ, ਲੋਹੜੀ ਕੁੜੀਆਂ ਦੀ ਤਾਲੀ ਜ਼ੋਰ ਸ਼ੋਰ ਨਾਲ ਪੈਂਦੀ, ਲੋਹੜੀ ਕੁੜੀਆਂ ਦੀ ਜ਼ੋਰ ਸ਼ੋਰ ਨਾਲ ਪੈਂਦੀ। ਹਰ ਖੇਤਰ ਹਰ ਮਹਿਕਮੇ ਅੰਦਰ ਸਿਖਰ ਤੇ ਪਹੁੰਚੀ ਨਾਰੀ ਹੈ, ਹਰ ਖੇਤਰ ਹਰ ਮਹਿਕਮੇ ਅੰਦਰ ਸਿਖਰ ਤੇ ਪਹੁੰਚੀ ਨਾਰੀ ਹੈ। ਪੀਐਮ ਤੋਂ ਲੈ ਪ੍ਰਧਾਨ ਮੰਤਰੀ ਤੱਕ ਵੀ ਬਾਜੀ ਮਾਰੀ ਹੈ, ਪੀਐਮ ਤੋਂ ਲੈ ਪ੍ਰਧਾਨ ਮੰਤਰੀ ਤੱਕ ਵੀ ਬਾਜੀ ਮਾਰੀ ਹੈ। ਰਾਸ਼ਟਰਪਤੀ ਦੇ ਅਹੁਦੇ ਉੱਤੇ ਰੋਬ ਸ਼ੋਬ ਨਾਲ ਬਹਿੰਦੀ, ਰਾਸ਼ਟਰਪਤੀ ਦੇ ਅਹੁਦੇ ਉੱਤੇ ਰੋਬ ਸ਼ੋਬ ਨਾਲ ਬਹਿੰਦੀ। ਉਹ ਲੋਹੜੀ ਕੁੜੀਆਂ ਦੀ ਜ਼ੋਰ ਸ਼ੋਰ ਨਾਲ ਪੈਂਦੀ, ਲੋਹੜੀ ਜ਼ੋਰ ਸ਼ੋਰ ਨਾਲ ਪੈਂਦੀ।
ਨਵੇਂ ਜੰਮੇ ਦੀ ਗਿਣਤੀ ਕਰ, ਜਦ ਨਾ ਕੋਈ ਬੱਚਾ ਪੈਦਾ ਹੁੰਦਾ ਸੀ, ਨਵੇਂ ਜੰਮੇ ਦੀ ਗਿਣਤੀ ਕਹਿ ਗੀਗਾ ਕੁੜੀਆਂ ਕਰਦੀਆਂ ਸੀ। ਨਵੇਂ ਜੰਮੇ ਦੀ ਗਿਣਤੀ ਕਹਿ ਗੀਗਾ ਕੁੜੀਆਂ ਕਰਦੀਆਂ ਸੀ। ਕਿਹਦੇ ਕਿਹਦੇ ਘਰ ਕੰਜਕ ਆਈ, ਗਿਣ ਕੇ ਬਾਜੀ ਹਰਦੀਆਂ ਸੀ। ਕਿਹਦੇ ਕਿਹਦੇ ਘਰ ਕੰਜਕ ਆਈ, ਗਿਣ ਕੇ ਬਾਜੀ ਹਰਦੀਆਂ ਸੀ। ਲੋਹੜੀ ਜਦ ਕੁੜੀਆਂ ਦੀ ਪੈਂਦੀ, ਲੋਹੜੀ ਜਦ ਕੁੜੀਆਂ ਦੀ ਪੈਂਦੀ, ਕੋਈ ਕਸਰ ਨਾ ਰਹਿੰਦੀ। ਕੁੜੀਆਂ ਦੀ ਲੋਹੜੀ ਜੀ ਜ਼ੋਰ ਸ਼ੋਰ ਨਾਲ ਪੈਂਦੀ, ਲੋਹੜੀ ਕੁੜੀਆਂ ਦੀ ਜ਼ੋਰ ਸ਼ੋਰ ਨਾਲ ਪੈਂਦੀ। ਉਹ ਆਖਰੀ ਹੈ ਜੀ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਦੇਖ ਲਓ ਲੱਗੀਆਂ ਰੌਣਕਾਂ ਬੜੀਆਂ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਹੈ ਅੱਜ ਲੱਗੀਆਂ ਰੌਣਕਾਂ ਬੜੀਆਂ। ਪਰੀਆਂ ਅਰਸ਼ੋਂ ਫੁੱਲ ਬਰਸਾਏ, ਆਈ ਖੁਸ਼ੀ ਦੀਆਂ ਘੜੀਆਂ। ਪੜ੍ਹਾਈ ਵਿੱਚ ਵੀ ਬਾਜੀ ਮਾਰਨ, ਹਰ ਮੁਸ਼ਕਲ ਨੂੰ ਸਹਿੰਦੀ ਲੋਹੜੀ ਕੁੜੀਆਂ ਦੀ, ਲੋਹੜੀ ਕੁੜੀਆਂ ਦੀ ਜ਼ੋਰ ਸ਼ੋਰ ਨਾਲ ਪੈਂਦੀ, ਲੋਹੜੀ ਕੁੜੀਆਂ ਦੀ ਜ਼ੋਰ ਸ਼ੋਰ ਨਾਲ ਪੈਂਦੀ। ਢਾਈ ਮਿੰਟ ਹੋ ਗਏ, ਅੱਧਾ ਮਿੰਟ ਮੇਰਾ ਹੋਰ ਆ ਜੀ। ਉਹ 'ਚ ਮੈਂ ਇਹ ਕਹਿਣਾ ਚਾਹਣਾ, ਜਦ ਵੀ ਨਵਾਂ ਸ਼ਹਿਰ ਚੱਲਦੇ ਨਾ ਪਲੱਸ ਟੂ ਦੀਆਂ ਬਾਜੀ ਕਿਹਨਾਂ ਮਾਰੀ ਆ, ਫਸਟ ਕੌਣ ਆਈਆਂ? ਆਪਣੇ ਨਵਾਂ ਸ਼ਹਿਰ ਦੀਆਂ ਪਲੱਸ ਟੂ ਦੀਆਂ ਕੁੜੀਆਂ ਫਸਟ ਆਈਆਂ, ਮੁੰਡੇ ਤਾਂ ਪਿੱਛੇ ਰਹਿ ਗਏ। ਆਓ ਜੀ, ਜੀ ਆਇਆਂ ਨੂੰ ਬਹੁਤ ਬਹੁਤ ਧੰਨਵਾਦ ਜੀ। ਮੈਂ ਸੁਨੇਹੇ ਤਾਂ ਬਹੁਤ ਲਿਖਿਆ, ਪਰ ਤਿੰਨ ਸੁਨੇਹੇ ਦਵਾਂਗਾ ਇਹਦੇ ਵਿੱਚੋਂ। ਤੋ ਸੁਨੇਹੇ ਹੈ ਕਿ ਬਰਾਬਰਤਾ ਦਾ ਸੁਨੇਹਾ ਇੱਥੇ ਦਿੱਤਾ ਗਿਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜੀ ਸਾਰਿਆਂ ਦਾ ਹੀ। ਤੋ ਇਸ ਲਈ ਲੋਹੜੀ ਜ਼ੋਰ ਸ਼ੋਰ ਨਾਲ ਪੈਣੀ ਚਾਹੀਦੀ ਹਰ ਸਾਲ। ਧੰਨਵਾਦ ਜੀ ਸਾਰੇ ਪ੍ਰਸ਼ਾਸਨ ਦਾ ਵੀ, ਸਾਰਿਆਂ ਦਾ ਧੰਨਵਾਦ।
ਐਕਚੁਅਲੀ ਇਹਨਾਂ ਦੀ ਬਦੌਲਤ ਹੀ ਹੈ। ਤੇ ਦੂਸਰਾ ਰੂਬਰੂ ਇਹਨਾਂ ਨੂੰ ਮੈਂ ਇਸ ਤਰੀਕੇ ਨਾਲ ਕਰਵਾਵਾਂਗੀ ਕਿ ਮੈਨੂੰ ਮਾਣ ਹੈ ਕਿ ਮੇਰੇ ਫਾਦਰ ਸਾਹਿਬ ਨੇ, ਤੇ ਜੋ ਸ਼ਬਦਾਂ ਦਾ ਜਾਲ ਮੈਂ ਬੁਣਿਆ, ਜੋ ਸ਼ਬਦਾਂ ਦਾ ਜਾਲ ਇਹਨਾਂ ਦਾ ਹੈ, ਉਹ ਸਭ ਜੈਨੇਟਿਕ ਰੂਪ ਦੇ ਵਿੱਚ ਹੀ ਆਇਆ। ਕਈ ਵਾਰ ਮੇਰੀ ਤਾਰੀਫ ਹੁੰਦੀ ਹੈ ਤਾਂ ਮੈਂ ਕਹਿੰਦੀ ਹਾਂ ਜੀ ਮੇਰੀ ਤਾਰੀਫ ਨਹੀਂ ਹੈ, ਮੇਰੇ ਫਾਦਰ ਸਾਹਿਬ ਦਾ ਹੀ ਗੁਣ ਹੈ। Thank you so much ਪਾਪਾ ਜੀ। ਤੋ ਇਸ ਤੋਂ ਬਾਅਦ ਮੈਂ ਜ਼ਿਆਦਾ ਸਮਾਂ ਨਾ ਲੈਂਦਿਆਂ ਹੋਇਆ ਫੰਕਸ਼ਨ ਨੂੰ ਅੱਗੇ ਵਧਾਉਂਦੇ ਹਾਂ ਤੇ ਅੱਜ ਦੇ ਸਾਡੇ।